ਹਾਂਜੀ ਮਿੱਤਰੋ, ਕਿਵੇਂ ਹੋਗੇ? ਤੇ ਆਪਾਂ ਪਹੁੰਚ ਗਏ ਮਿਸਤਰੀ ਲਵੇ। ਬੇਸ਼ੱਕ ਦੋ ਮਹੀਨੇ ਤਾਂ ਲਾਤੇ ਗੱਡੀ ਸੈੱਟ ਹੋਣ ਤੇ, ਪਰ ਕੋਈ ਚੱਕਰ ਨਹੀਂ, ਭਰਾ ਗਾ ਆਪਣਾ ਆ ਬੈਠਾ ਚੋਬਰ, ਕੰਮ ਕਰਦਾ ਆਪਣੀ ਗੱਡੀ ਦਾ। ਤੇ ਮਿੱਤਰਾ ਘਰ ਦੇ ਤੇਨੇ ਬਲੌਗ ਦੇਖਿਆ ਸੀ ਕੱਲ੍ਹ ਵਾਲਾ ਆਪਣਾ, ਜਿਹਦੇ ਚ ਉਹ ਆਪਣੇ ਪੈਂਤੀ ਲੱਖ ਦਾ ਮੁੱਦਾ ਚੱਕਿਆ ਹੋਇਆ ਆਪਾਂ।
ਯਾਰ ਤੁਸੀਂ ਪੰਗੇ ਨਾ ਲਿਆ ਕਰੋ ਐਵੇਂ।
ਆਪਾਂ ਲਾਪਾ ਕੀਤੀ ਕਿ ਨਹੀਂ, ਦੱਸੀ ਦੱਸ।
ਪੂਰੀ ਕੀਤੀ ਆ, ਮੈਂ ਦੇਖਿਆ ਵਲੌਗ।
ਪੂਰਾ ਜੱਜ ਮਲਾਪਾ। ਇੱਕ ਭਰਾ ਆਪਣਾ ਸੀ ਇੱਧਰ, ਦੋਵੇਂ ਇਕੱਠੇ ਰਲ ਮਿਲ ਕੇ ਕੰਮ ਕੀਤੇ, ਚੱਲ ਛੇਤੀ ਹੋ ਜਾਊਗਾ। ਤੇ ਇੱਕ ਚੋਬਰ ਆਪਣਾ ਉਹ ਬੈਠਾ।
ਦੋ ਮਹੀਨੇ ਕਿਹੜੇ ਲਾਇਆ ਹੋਇਆ ਗੱਡੀ ਨੂੰ ਸਾਲਿਆ, ਐਵੇਂ ਕਹੀ ਜਾਂਦਾ ਦੋ ਮਹੀਨੇ।
ਉਹ ਫਿਰ ਪਹਿਲਾਂ ਆਪਾਂ ਦੂਜੀ ਫਿਟਿੰਗ ਕੀਤੀ ਆ, ਇਹਦਾ ਫਾਈਨਲ ਜਿਹੜਾ ਆਪਾਂ ਸੀ ਕੀ ਹੁੰਦਾ ਨਾ, ਮਹੀਨੇ ਦੇ ਉੱਤੋਂ ਹੋ ਉੱਤੇ ਹੋ ਗਿਆ, ਮਹੀਨੇ ਦੇ ਉੱਤੇ ਹੋ ਗਿਆ।
ਹੋਇਆ, ਮੈਂ ਕਹਿੰਦਾ ਗੱਡੀ ਖੜੀ।
ਇਹਦਾ ਉਹ ਵੀ ਕਰਾਇਆ ਆਪਾਂ, ਕਲੀਅਰ ਨਹੀਂ ਕਰਾਇਆ ਇੰਸ਼ੋਰੈਂਸ, ਉਹਦੇ ਵੀ ਟਾਈਮ ਲੱਗ ਗਿਆ। ਤੇ ਇੱਕ ਮੁੰਡਾ ਆਪਣਾ ਉਹ ਬੈਠਾ ਹੈਗਾ, ਉਹ ਰੀਲਾਂ ਦੇਖੀ ਜਾਂਦਾ ਵੀ Kaurpreet ਦੀ ਹੋਰ ਕੰਟੜ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ। ਤੇ ਰਹੀ ਗੱਲ ਮੰਨੇ ਦੀ, ਉਹਦੀ ਸਰਵਿਸ ਹੋ ਗਈ ਯੂਕੇ, ਵੀਡੀਓ ਹੋ ਗਈਆਂ ਵਾਇਰਲ, ਹੁਣ ਮੰਗੂਗਾ ਮਾਫੀ ਹਨਾ, ਆਗ ਲਾਈ ਚਲੋ ਉਹਨੂੰ ਵੀ।
ਕਿੰਨੇ ਪੈਸਾ ਵੀਰੇ ਤੇ?
ਤੇ ਹਾਂਜੀ ਬਾਬੇ, ਉਹ ਕਰਨਾ ਪੈਂਦੀਆਂ ਨੇ ਘੰਟ ਘੰਟ, ਇੰਨਾ ਟਾਈਮ ਲੱਗ ਗਿਆ ਆਪਣੀ ਗੱਡੀ ਤੇ। ਤੇ ਆਹ ਦੇਖ ਲਓ, ਕੁੱਲ ਮਿਲਾ ਕੇ ਜੜਿਆ ਗਿਆ ਇੰਜਣ, ਇੰਜੈਕਟਰ ਇੰਜੈਕਟਰ ਸਭ ਜੜੇ ਗਏ। ਤੇ ਅੱਗੇ ਸੈਲਫ ਮਾਰ ਕੇ ਸਟਾਰਟ ਕਰਕੇ ਦਿਖਾਵਾਂਗੇ। ਬਹੁਤ ਟਾਈਮ ਹੋ ਗਿਆ ਰਾਣੀ ਸੁੰਦਰਾ ਨੂੰ ਕੱਢੇ ਨੂੰ, ਹੁਣ ਕੱਢਾਂਗੇ ਜਾ ਕੇ, ਪਹਿਲਾਂ ਵੀਲ ਵਾਲ ਪਾਉਣੇ ਹੈਗੇ, ਟਾਇਰ ਚੇਂਜ ਕਰਾਉਣੇ ਆ। ਤੇ ਹੁਣ ਹਾਲੇ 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 ਮਿਸਤਰੀ ਦੰਦ ਕੱਢਦਾ, ਇਹਨੇ ਇਹਨੇ ਮੈਨੂੰ ਚਿੱਠਾ ਦੇਣਾਗਾ ਵੀ ਇੰਨੇ ਪੈਸੇ ਬਣਦੇ ਆ। ਕੋਈ ਗੱਲ ਨਹੀਂ, ਆਪਾਂ ਆਪ ਚ ਹੀ ਕਰ ਲਾਂਗੇ। ਉਹ ਤਾਂ ਯਾਰ ਪ੍ਰਮੋਸ਼ਨ ਕਰ ਦੂੰਗਾ ਤੇਰੀ ਮੈਂ, ਕੱਟ ਲਈ ਪੰਜ ਦਸ ਹਜ਼ਾਰ ਵਿੱਚੋਂ ਹੈ, ਲੈਸ ਤਾਂ ਕਰੇਗਾ ਹੀ ਹੁਣ ਤੈਨੂੰ ਦੋ ਦਿਨ ਬਲੌਗ।
ਭੈਣ ਚ ਭਾਈਆਂ ਭਾਈਆਂ ਨੂੰ ਵੀ ਪ੍ਰਮੋਸ਼ਨਾਂ ਦੇ ਪੈਸੇ ਦੇਣੇ ਪੈ ਗਏ, ਫਿਰ ਅਸੀਂ ਪ੍ਰਮੋਸ਼ਨਾਂ ਬਾਹਰੋਂ ਹੀ ਕਰਾਵਾਂਗੇ।
ਪਰ ਉਹੀ ਤਾਂ ਇਹੀ ਤਾਂ ਮੈਨੂੰ ਮਾਣ ਆ ਯਾਰ, ਭਰਾਵਾਂ ਨੂੰ ਵੀ ਗੱਡੀਆਂ ਦੀ ਸਰਵਿਸ ਦਾ ਕੰਮ ਦਾ ਕੋਈ ਪੈਸਾ ਦੇਣਾ ਪੈ ਗਿਆ। ਆਹ ਥੂਆ ਮੈਨੂੰ ਫਿਰ, ਆਹ ਥੂਆ ਹੋ ਜੇ ਆ ਆਹ ਥੂਆ ਬਣਾਇਆ ਭਾਈ ਤੇ।
ਮੈਂ ਤਾਂ ਪੈਸੇ ਮੰਗਿਆ, ਮੈਂ ਤੈਨੂੰ ਮੈਂ ਪੈਸਿਆਂ ਦਾ ਨਾਂ ਲਿਆ। ਮੈਂ ਮੈਂ ਪੈਸਿਆਂ ਦਾ ਨਾਂ ਲਿਆ ਤੈਨੂੰ ਜਾਂ ਮੈਂ ਤੈਨੂੰ ਇੱਕ ਵਾਰੀ ਵੀ ਕਿਹਾ ਵੀ ਮੈਂ ਤੈਨੂੰ
ਨਾ ਨਾ, ਇਹ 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 ਗੱਲ ਤਾਰੀਫ ਹੈ ਜਿੱਥੇ ਭਰਾ, ਜਿੱਥੇ ਆਪਾਂ ਆਪਾਂ ਬੰਦੇ ਹੀ ਆਪਾਂ ਉਹ ਬੰਦੇ ਨਾਲ ਹੀ ਵਰਤਦੇ ਆ ਜਿਹੜਾ ਬੰਦਾ ਆਪਣਾ, ਜਿਹਨੂੰ ਭਰਾ ਕਹਿੰਦਾ, ਆਪਾਂ ਭਰਾ ਕਿਸੇ ਗੱਲ ਕਰਕੇ ਹੀ ਕਹਿਣੇ ਹੁੰਦੇ ਆਪਾਂ।
ਤੂੰ ਮੈਨੂੰ ਆਪ ਕਿਹਾ ਵੀ ਮੈਂ ਮੇਰੀ ਗੱਲ ਹਰ, ਤੂੰ ਮੈਨੂੰ ਆਪ ਕਿਹਾ ਪੈਸੇ ਪਾਉਣਾ, ਮੈਂ ਕਿਹਾ ਪਾਈ ਨਾ ਹਜੇ।
ਤੇ ਹਾਂ।
ਕਿਹਾ ਕਿ ਨਹੀਂ ਕਿਹਾ?
ਵੀ ਬਾਅਦ ਚੋਂ ਚਿੱਠਾ ਦੂੰਗਾ ਵੱਡਾ ਬਣਾ ਕੇ।
ਚਲੋ
ਹੈ ਆ ਗਈ ਨਾ ਸਮਾਈਲ ਦੇਖ। ਇਹ ਮਹੀਨੇ ਮਹੀਨੇ ਦੰਦਾ ਜਿਹੜਾ ਜੀਭ ਜੀ ਹੁੰਦੀ ਹੈ ਨਾ ਬਾਹਰ ਨੂੰ, ਇਹ ਕਿਸੇ ਗੱਲਾਂ ਕਰਕੇ ਹੀ ਹੁੰਦੀ ਹੈਗੀ। ਇਹ ਹੁਣ ਖਿੱਚੀ ਜਾਂਦਾ ਕੰਮ। ਤੇ ਆ ਆਪਣਾ ਬੈਲਟਰ ਭਰਾ ਲੁਕੀ ਜਾਂਦਾ, ਐ ਲੁਕ ਨਹੀਂ ਜਾਂਦੇ, ਤੈਨੂੰ ਵੀ ਬਲੌਗ ਚਲਾਵਾਂਗੇ। ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਬੰਦਾ, ਖੜ ਜਾਓ। ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਬੈਠਾ ਸੀ ਨਾ, ਹੁਣ ਲੰਮਾ ਪੈ ਗਿਆ। ਇਹ ਰਜਾਈ ਭਾਲੂਗਾ ਹੁਣ ਇਹ। ਆਹ ਦੇਖ ਲਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਦੇਖ ਲਓ, ਆਹ ਕੰਮ ਨੇ, ਆਹ ਗੱਲਾਂ ਨੇ ਤੇ ਆਹ ਬਾਤਾਂ ਨੇ। ਤੇ ਤੁਹਾਨੂੰ ਅੱਗੇ ਤੋਂ ਸਟਾਰਟ ਹੋ ਗਈ, ਤੁਹਾਨੂੰ ਦਿਖਾਵਾਂਗੇ ਜੀ। ਕਮਲ ਤੇ ਮਿਸਤਰੀ ਲਾਉਂਦੇ ਹੋਏ ਪੰਜਾ।
ਹਲੇ ਨਹੀਂ, ਇਹਨੂੰ ਇਹਨੂੰ ਹੱਥ ਦੋਨੇ ਹੱਥ ਦੋਨੇ ਆਪਦੇ ਪੱਟਾਂ ਤੇ ਰੱਖੋ।
ਪਰਾਂ ਪਰਾਂ। ਚਲਾ ਜਾਓ, ਆਓ ਦੇਖਦੇ ਆਂ।
ਇਹ ਖੜ ਜਾ, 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 ਖੜ ਜਾ।
ਕਮਲ
ਇਹ ਵਨ,
ਬੀਜਾ ਪਵੋ,
ਆ ਜਾ, ਇੱਥੇ ਹੁੰਦਾ ਸਿੱਧਾ।
ਸਿੱਧਾ ਇੱਥੇ, ਇੱਥੇ ਸਿੱਧਾ। ਇਹ ਛੱਡ, ਛੱਡ ਦੋ, ਦੋ ਹੱਥ ਛੱਡ, ਹੱਥ ਆ ਛੱਡ।
ਦੂਜਾ ਛੱਡ ਦੇ। ਔਰ ਉਹਦਾ ਗੁੱਟ ਦੇ ਲਗਾ ਇੱਥੋਂ,
ਰੈਫਰੀ ਵਿੱਚ ਹੀ ਹੈਗਾ ਜੋ।
ਗੁੱਟ ਤਾਂ ਲੈ ਲਗਾ ਇੱਥੋਂ, ਨਹੀਂ ਮੁੜਿਆ ਪਿਆ ਇੱਧਰ।
ਨਹੀਂ ਮੋੜ ਨਾ, ਸਿੱਧਾ ਰੱਖ। ਵਨ ਟੂ ਥ੍ਰੀ।
ਏ
ਐ ਨਹੀਂ, ਪਹਿਲਾਂ ਛੱਡ, ਛੱਡ ਉਹਨੂੰ ਕਹਿ। ਛੱਡ ਛੱਡ, ਇੱਥੇ ਰੱਖ।
ਪਹਿਲੀ ਨੇ ਗੁੱਟ ਮੋੜ ਲਿਆ ਕਮਲ,
ਨਹੀਂ, ਹਾਂ, ਉਹ ਵੀ ਉਹ ਵੀ ਕੀ ਚੀੜਾ ਵਾ।
ਉਹਦਾ ਗੁੱਟ ਬਦਲਾ ਗੁੱਟ ਮੋੜਦਾ।
ਨਹੀਂ ਨਹੀਂ, ਉਹ ਵੀ ਚੀੜਾ ਵਾ।
ਉਹਦੀ ਕੁੜੀ ਟੁੱਟੀ ਹੋਈ ਆ ਨਾ।
ਉਹ ਲੈ ਇਹ ਹੁਣ ਗੁੱਟ ਤਾਂ ਪਹਿਲਾਂ ਹੀ ਮੋੜ ਲੈਂਦਾ, ਫੇਰ ਤਾਂ ਉਧਰ ਨੂੰ ਮੋੜਨਾ ਹੀ ਆ।
ਪਰ ਉਹੀ ਗੁੱਟ ਤੋਂ ਉਹੀ ਗੁੱਟ ਤੂੰ ਉਹ ਤੂੰ ਪਹਿਲਾਂ ਤੂੰ ਮੋੜ ਲਿਆ, ਪਹਿਲਾਂ ਤੂੰ ਮੋੜ ਲਿਆ।
ਆਹ ਗੁੱਟ ਤਾਂ ਮੋੜੀ ਜਾਂਦਾ।
ਪਹਿਲਾਂ ਲਾਤਾ ਇਹਦਾ। ਆ ਵੇਖ ਲੈ ਲੈ ਕਿੱਥੇ ਰੱਖਿਆ ਹੋਇਆ।
ਚੱਲ
ਚੱਲ ਆ ਜਾ।
ਬਾਂਹ ਦਾ ਸਿੱਧੀ ਰੱਖ ਲਾ।
ਗੁੱਟ ਮੋੜਨੀ ਨਹੀਂ, ਕਿਸੇ ਨੇ ਨਹੀਂ ਮੋੜਨਾ।
ਹਲੇ ਵੀ ਮੁੜਿਆ ਹੋਇਆ ਯਾਰ।
ਹੱਥ ਤਾਂ ਲਾਉਣਾ ਹੀ ਆ, ਹੱਥ ਤਾਂ ਜ਼ੋਰ ਲਾਈ ਜਾਣਾ।
ਹੱਥ ਲਾ, ਜ਼ੋਰ ਤਾਂ ਲਾ, ਜ਼ੋਰ ਤਾਂ ਲਾ ਲਾ, ਕੋਈ ਚੱਕਰ, ਜ਼ੋਰ ਲਾ ਸਕਦੇ ਹੋ, ਜ਼ੋਰ ਲਾ ਸਕਦੇ ਹੋ,
ਨਹੀਂ, ਇੱਥੇ ਜੋ ਲਾ ਸਕਦੇ।
ਨਹੀਂ ਨਹੀਂ, ਜ਼ੋਰ ਨਹੀਂ ਲਾਉਣਾ,
ਜ਼ੋਰ ਜ਼ੋਰ ਲਾ ਲਾ ਸਕਦੇ ਹੁੰਦਾ ਵੀਰੇ,
ਤੂੰ ਵੀ ਲਾ, ਇਹ ਵੀ ਆਇਆ ਆ। ਪੱਟ ਦੇ
ਜ਼ੋਰ ਨਹੀਂ ਲਾਉਣਾ।
ਜ਼ੋਰ ਵਾਸਤੇ ਹੁੰਦਾ।
ਨਹੀਂ, ਪੱਟ ਦੇ ਹੱਥ ਰੱਖਣਾ, ਪੱਟ ਦੇ ਐ। ਇਹ ਆ ਇੱਥੇ ਪੱਟ, ਆ ਹੱਥ ਪੱਟ, ਆ ਹੱਥ ਆਪਦਾ ਲੱਤ ਤੇ ਹੀ ਰੱਖਣਾ।
ਉਧਰ ਤੂੰ ਜ਼ੋਰ ਤੂੰ ਲਾ ਲੈ, ਤੂੰ ਲਾ ਲੈ।
ਪਹਿਲੇ ਹੀ ਦਾ ਬਾਂਹ ਸਿੱਟੀ ਬੈਠਾ।
ਲੈ ਯਾਰ ਸਿੱਧੀ ਆ।
ਭੈਣ ਦੇ ਯਾਰੋ, ਕੰਮ ਕਰੋ।
ਐ ਰੱਖ।
ਵਨ ਟੂ ਥ੍ਰੀ।
ਆ ਕਮਲ, ਇਹ ਝੋਟਾ ਸਾਡਾ ਆ ਝੋਟਾ।
ਆਰੇ ਬਾਂਹ ਟੁੱਟੀ ਹੋਈ।
ਨਹੀਂ, ਇਹਨੇ ਪਹਿਲਾਂ ਵੀ ਲਵਾਤਾ ਜੀ।
ਓਏ ਇਹ
ਮਿਸਤਰੀ ਕੱਚੀ ਕੱਚੀ ਹਵਾ ਮਾਰਦਾ ਹੋਇਆ ਮੇਰੀ ਗੱਡੀ ਤੇ ਫੇਰ ਆਉਂਦਾ ਹੋਇਆ। ਜਦ ਉਹ ਤੂੰ ਉਧਰ, ਤੂੰ ਇੱਧਰ ਹੀ ਸੋਹਣਾ ਲਾ ਦਾਂਗਾ, ਤੂੰ ਜਾਨ ਸੋਹਣਾ ਇੱਧਰ ਹੀ ਲਾ, ਤੂੰ ਆਹ ਕੰਮ ਕਰ, ਇਹ ਚ ਤੂੰ ਐਕਸਪਰਟ ਹੈਗਾ। ਤੰਗ ਕਰਦੇ ਨੇ ਦਾਰੂ ਵਾਲੇ ਕੀੜੇ ਹੈ ਹੈ ਆ ਦੇਖ ਦੇਖ ਦੇਖ,
ਉਹ ਲਿਆ ਕਰਾਂ ਦੀ
ਕਹੀ ਆਂਗਾ ਛੇਤੀ ਚੜ ਦੋ, ਛੇਤੀ ਚੜ ਦੋ। ਉਹ ਕਹਿੰਦਾ ਲਿਆਓ ਕੋਕ ਕੂਕ ਲਿਆਓ ਕਹਿੰਦਾ।
ਲੈ ਚਾਬੀ ਮਾਰ ਲਈ।
ਇਹਦਾ ਭੈਣ ਦੀ ਧੋਣ ਵੀ ਪਊ ਹਨਾ ਇਹ।
ਇਹਨਾਂ ਦੀ ਧਵਾਵਾਂਗੇ,
ਯਾਰ ਫੇਰ ਉਹੀ ਗੱਲ ਤੇਰਾ ਦਰ।
ਤੈਨੂੰ ਛੱਡਣਾ ਹੀ ਆ, ਇਹੀ ਕੰਮ ਨੂੰ ਛੱਡਣਾ ਤੈਨੂੰ।
ਹੁਣ ਮੈਂ ਕਹਿੰਦਾ ਧੌਣ ਦਾ ਪੰਦਰਾਂ ਸੌ ਰੁਪਇਆ ਡਰੈਗਲੀਨ ਦਾ ਲੱਗ ਆ।
ਇਹਨਾਂ ਦੀ ਧਵਾਵਾਂਗੇ, ਗੰਦ ਵੀ ਇਹਨਾਂ ਨੇ ਪਾਇਆ
ਉਹ ਤਾਂ ਲੱਗਣਾ ਹੀ ਲੱਗਣਾ।
ਨਾ, ਧਵਾਵਾਂਗੇ ਇਹਨਾਂ ਦੀ ਗੰਦ ਵੀ ਇਹਨਾਂ ਨੇ ਪਾਇਆ। ਮੈਂ ਸਾਫ ਖੜਾ ਕੇ ਸਾਫ ਜਮਾ ਸਾਫ ਜਮਾ ਸਾਫ ਖੜੀ ਸੀ ਮੇਰੀ ਗੱਡੀ। ਮਿਸਤਰੀ ਮੇਰੇ ਲਈ ਬਲੌਗ ਪਏ ਨੇ, ਮੈਂ ਕੱਚੀ ਗੱਲ ਨਹੀਂ ਕਰਦਾ।
ਆ ਟਾਇਰ ਵੀ
ਤੇ ਐਂ ਗੱਲਾਂ ਬਾਤਾਂ ਕਰਦੇ ਕਰਦੇ ਫਿਰ ਮਿਸਤਰੀ ਦੇ ਵਿੱਚ ਗੱਡੀ ਆਈ ਹੋਰ, ਨੰਬਰ ਨਹੀਂ ਦਿਖਾਉਂਦੇ ਆਪਾਂ। ਐਦਾਂ ਦੇ ਕੰਮ ਦੇਖੋ, ਗੱਡੀ ਦਾ ਨੰਬਰ ਨਹੀਂ ਦਿਖਾ ਸਕਦੇ, ਪਰ ਇਹੋ ਜਿਹੇ ਕੰਮ ਵੀ ਹੁੰਦੇ ਨੇਗੇ
ਕਿਰਪਾਨ ਵੱਜੀ ਆ।
ਵੀ ਇਹ ਮਿਸਤਰੀ ਕੁੱਲ ਮਿਲਾ ਕੇ ਸਾਰੀਆਂ ਗੱਲਾਂ ਬਹਿ ਕੇ ਉਹਦੇ ਦੇਖਦੇ ਨੇ, ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਹੈਗਾ ਵੀ ਕਦੇ ਕੀ ਹੋ ਗਿਆ ਇਹਨਾਂ ਦਾ, ਵੀ ਆਉਂਦਾ ਰਹਿੰਦਾ ਸਿਸਟਮ ਰੋਜ਼ ਰੋਜ਼।
ਬਦਮਾਸ਼ ਸਾਲ। ਆ ਕਾਹ ਦਿਖਾ ਦੇ ਯਾਰ, ਚੋਰੀ ਹੋ ਗਈ ਗੱਡੀ, ਇੰਜਨ ਹੀ ਲੈ ਗਿਆ ਕੋਈ ਖੋਲ ਕੇ।
ਤੇ ਗੱਡੀ ਚੋਰੀ ਹੋ ਗਈ ਤਾਂ ਇੰਜਨ ਲੈ ਗਈ ਖੋਲ ਕੇ। ਤੇ ਹਾਂਜੀ ਮਿੱਤਰੋ, ਬਾਕੀ ਸਾਨੂੰ ਕਮੈਂਟ ਕਰਦਿਆ ਕਰੋ ਵੀ ਅੱਗੇ ਰੇਲ ਕਿਹਦੀ ਬਣਾਉਣੀ ਆਪਾਂ ਬਣਾਇਆ ਕਰਾਂਗੇ, ਇੱਕ ਲਿਮਟ 'ਤੇ ਰਹਿ ਕੇ ਤੇ ਤਰੀਕੇ ਨਾਲ। ਹੂੰ
ਤਰਕ ਚ
ਗੱਲਾਂ ਤਰਕ ਵਾਲੀਆਂ ਹੋਣੀਆਂ ਜਾਣ, ਆਪਾਂ ਕੋਈ ਫੁੱਦੂ ਗੱਲ ਨਹੀਂ ਕਰਦੇ, ਬੇਕਾਰ ਗੱਲ ਨਹੀਂ ਕਰਦੇ ਆਪਾਂ। ਤੇ ਗੱਡੀ ਦਾ ਜਦੋਂ ਮੰਨ ਲਓ ਸਾਫ ਸਫੂਫ ਹੋ ਗਈ ਗੱਡੀ, ਜੋ ਸਾਫ ਸੂਫ ਹੋ ਗਈ ਨਾ ਗੱਡੀ, ਫਿਰ ਉਦੋਂ ਦਿਖਾਵਾਂਗੇ ਵੀ ਇਹਦਾ ਕੀ,
ਉਧਰ ਨੂੰ ਚੱਲਦੇ ਆ ਯਾਰ। ਆ ਜੱਸੇ ਵਾਲੀ ਵੀ ਉਹ ਸਾਰੀ ਲਪੇਟ ਲਈ ਉਹਨੇ ਓਏ।
ਉਹ ਦਿਖਾਵਾਂਗੇ।
ਉਦੋਂ ਕਿੰਨੀ ਵਧੀਆ ਸੀ।
ਬਾਕੀ ਵਧੀਆ ਆਪਣਾ ਪਿਛਲਾ ਬਲੌਗ ਵਧੀਆ ਚੱਲੀ ਜਾਂਦਾ ਹੈਗਾ, ਜਿਹੜਾ ਪਿੱਛੇ ਪਾਇਆ ਸੀ ਆਪਾਂ Kaurpreet ਤੇ। ਐਂ ਖਿੱਚ ਕੇ ਰੱਖਿਆ ਕਰੋ ਕੰਮ ਯਾਰ, ਐਂ ਨਿਆਰਾ ਆਉਂਦਾ ਹੈਗਾ ਜਦੋਂ ਬੰਦੇ ਦੇ ਘਰੇ ਤੱਕ ਵੀਡੀਓ ਪਹੁੰਚੇ ਨਾ ਵੀ ਹਾਂ ਕਿਸੇ ਨੇ ਵੀਡੀਓ ਪਾਈ ਹੈ ਸਾਡੇ ਤੇ, ਅਲੂ ਪਤਾ ਲੱਗ ਜੇ, ਅਕਲ ਆ ਜਾਂਦੀ ਹੈ ਬੰਦੇ ਨੂੰ।
ਆ ਪਈ ਆ ਜੈਕਟ।
ਤੇ ਹਾਂਜੀ ਬਾਬਿਓ, ਗੱਡੀ ਹੋਈ ਜਾਂਦੀ ਰੈਡੀ ਆਪਣੀ ਤੋਤਵਾਰ ਲਈ। ਪਹਿਲਾਂ ਜਿਹੜੀ ਹਾਲਤ ਸੀ
ਤਿਆਰੀ ਚੱਲ ਰਹੀ ਆ।
ਇੱਕ ਮਿਸਤਰੀ ਨਾਲ ਬਣਦੀ, ਇੱਕ ਮਿਸਤਰੀ ਮਾੜਾ ਮੂੰਹ ਮੋਟਾ ਕਰੀ ਬੈਠਾ ਹੈਗਾ। ਬਾਅਦ ਚ ਹਿਸਾਬ ਕਿਤਾਬ ਕਰਾਂਗੇ ਇਹਦੇ ਨਾਲ ਵੀ। ਉਹ ਕਮਲ ਕਿੱਥੇ ਨਾ ਓਏ ਓਏ।
ਬਹੁਤ ਕਾਹਲੀ ਆ ਮੁੰਡੇ ਨੂੰ, ਕਹਿੰਦਾ ਵੀ ਹੁਣ ਛੇਤੀ ਗੱਡੀ ਲਿਜਾਣੀ ਆ ਵੀ ਮੈਂ ਤੇਰੀ ਕਰ ਦੋ ਬਸ, ਨਹੀਂ ਜਾਨ ਨਿਕਲੀ ਜਾਂਦੀ ਇਹਦੇ ਬਿਨਾਂ ਅੱਜ ਮੇਰੀ।
ਹਾਂਜੀ ਮਿੱਤਰੋ, ਤੇ ਸਾਰੀ ਹੋ ਗਈ ਕੰਪਲੀਟ। ਹੁਣ ਲੱਗਾ ਧੋਣ ਦਾ ਕੰਮ, ਆਪਣਾ ਭਰਾ ਲੱਗਿਆ ਪਿਆ ਧੋਣ। ਤੇ ਬਹੁਤ ਟਾਈਮ ਹੋ ਗਿਆ ਆਪਣੇ ਭਰਾ ਲਵੇ ਵੀ ਆਪਾਂ ਨੂੰ ਯਾਰ ਇੱਕ ਮੋਹ ਪਿਆਰ ਜਿਹਾ ਪੈ ਗਿਆ ਹਨਾ। ਕੋਈ ਗੱਲ ਨਹੀਂ ਜਾਨ, ਮਿਲਦੇ ਗਿਲਦੇ ਰਹਾਂਗੇ, ਪਰ ਤੂੰ ਨਾ ਭੁੱਲ ਜੀ ਕਿਤੇ।
ਅਸੀਂ ਨਹੀਂ ਭੁੱਲਦੇ।
ਬਸ ਠੀਕ ਹੈ, ਮਿਲਦੇ ਗਿਲਦੇ ਰਹਾਂਗੇ। ਉਹੀ ਗੱਲ ਹੁੰਦੀ ਹੈ ਯਾਰ, ਜਿੱਥੇ ਆਪਾਂ ਬਹੁਤ ਟਾਈਮ ਸਪੈਂਡ ਕਰਦੇ ਹਾਂ, ਮੋਹ ਪਿਆਰ ਪੈ ਜਾਂਦਾ ਹੁੰਦਾ ਨਾ। ਤੇ ਜਿਹਨਾਂ ਫਿਰ ਲੱਗੇ ਆਪਣੇ ਅੱਗੇ ਤੱਕ ਨਹੀਂ ਵੀ ਹੈਗੀ, ਰੱਬ ਨਿਭਾਉਂਦਾ ਰਹੇ ਹਨਾ। ਤੇ ਬਸ ਆਹ ਤੁਹਾਨੂੰ ਰਿਵਿਊ ਚੈੱਕ ਕਰਾ ਦੇਣਾ। ਦੇਖੋ ਗੱਡੀ ਦਾ ਆਹ ਲਾਈਟ ਚੇਂਜ ਕਰਾਉਣੀ ਰਹਿ ਗਈ ਇਕੱਲੀ, ਬਾਅਦ ਚੋਂ ਕਰਾਵਾਂਗੇ ਕਿਉਂਕਿ ਆਪਾਂ ਨੂੰ ਹੈਗੀ ਹਲੇ ਕਾਹਲੀ। ਤੇ ਦੁਬਾਰਾ ਫਿਰ ਗੇੜਾ ਵੱਜਣਾ ਆਪਣੇ ਭਰਾਵਾਂ ਲਵੇ, ਮਤਲਬ ਮਿਲਦੇ ਗਿਲਦੇ ਰਿਹਾ ਕਰਾਂਗੇ, ਮਾੜਾ ਮਾੜਾ ਹੱਥ ਪੱਲਾ ਮਲਾਉਂਦੇ ਰਿਹਾ ਕਰਾਂਗੇ ਗੱਡੀ ਤੇ, ਵੀ ਅੱਗੇ ਕੋਈ ਚੱਕਰ ਨਾ ਪੈਂਦਾ ਰਹੇ ਆਪਾਂ ਨੂੰ। ਤੇ ਮਾਂ ਕਾਲੀ ਕਰੇ ਕਿਰਪਾ, ਹੁਣ ਸਫ਼ਰ ਆਪਣੇ ਪੂਰੀ ਚੜ੍ਹਨ ਜਿੱਧਰ ਨੂੰ ਜਾਈਏ। ਤੇ ਮੇਨ ਗੱਲ ਇੱਕ ਬੰਦਾ ਹੋਰ ਦਿਖਾਉਣੇ ਹੈਗੇ, ਸ਼ਾਇਦ ਤੁਹਾਨੂੰ ਦਿਖਾ ਨਾ ਹੋਵੇ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਕਮਲ ਬੈਠਾ ਅੰਦਰ ਫੋਨ ਤੇ ਜਿੱਦੀ ਜਾਂਦਾ ਉਹਦੇ ਭਰਾ ਨਾਲ। ਇਹਨੇ ਮੰਗਾਏ ਨੇ ਪੈਸੇ, ਉਹ ਕਹਿੰਦਾ ਖੜ ਜਾ, ਤੇ ਫਿਰ ਜਿੱਦੀ ਤਾਂ ਸ਼ੁਰੂ ਤੋਂ ਹੈਗੀ ਇਹ। ਤੇ ਬਾਕੀ ਚਲੋ ਗੱਡੀ ਹੋ ਗਈ ਰੈਡੀ ਮਿੱਤਰੋ, ਸਟਾਰਟ ਆ ਗੱਡੀ ਜਾਣ ਵਾਸਤੇ। ਤੇ ਭਰਾਵਾਂ ਨੂੰ ਇੱਕ ਵਾਰ ਮਿਲੀਏ ਜਾਂਦੇ ਹੋਏ, ਬਹੁਤ ਟਾਈਮ ਕਿੱਥੋਂ ਲੰਘਾਏਗਾ।
ਠੀਕ ਹੈ ਜੀ, ਬਹੁਤ
ਚਲੋ ਠੀਕ ਹੈ ਜੀ।
ਤੇ ਮਿਲ ਕਮਲ, ਆਪਣੇ ਡੈਂਟਰ ਬੈਂਟਰ ਨੂੰ ਵੀ ਮਿਲੀਏ, ਦੋ ਮਹੀਨੇ ਗਾਲੇ ਪਤੰਦਰ ਲਵੇ। ਚੱਲ ਜਾਣ, ਲਵ you, ਜਿਉਂਦੇ ਵਸਦੇ ਰਹੋ।
ਗਾਲੇ ਆ। ਵਧਾਈਆਂ ਤੁਹਾਨੂੰ ਮਹਾਰਾਜ, ਗੱਡੀ ਇਹੀ ਇਹੀ ਤੁਹਾਡੀ ਫੋਰਚੂਨਰ ਬਣ ਜੇ, ਮਹਾਰਾਜ ਕਿਰਪਾ ਕਰੇ ਤੁਹਾਡੇ ਤੇ, ਹੈਨਾ।
ਤੇ ਇਹ ਬਲੌਗ ਹੈ ਨਾ ਚੇਤੇ ਕਰਾਉਂਦੇ ਰਹਿਣਗੇ, ਪਰ ਕਿਤੇ ਕਿਸੇ ਨਾਲ ਮਿਲੇ ਸੀਗੇ। ਠੀਕ ਹੈ ਜਾਨ, ਨਾ ਕੋਈ ਚੱਕਰ ਨਹੀਂ ਜਾਣਾ, ਰੱਬ ਲੈ ਭਰਾਵਾਂ ਦੀ ਸੁੱਖ ਸੁੱਖੀ ਤਾਂ ਪੂਰੀ ਹੁੰਦੀ ਹੈ। ਚਲੋ ਓਕੇ ਮੇਰੀ ਜਾਨ, ਓਕੇ ਮੇਰਾ
ਓਕੇ ਓਕੇ। ਹੁਣ ਅਗਲੀ ਵਾਰੀ ਜਦੋਂ ਆਉਂ ਡਿਫੈਂਡਰ ਤੇ ਹੀ ਆਉਂ।
ਚੱਲ ਅਗਲੀ ਵਾਰ ਜਦੋਂ ਆਵਾਂਗੇ।
ਜਦੋਂ ਹੁਣ ਜਗਰਾਵਾਂ ਵੱਲ ਆਏਗਾ ਡਿਫੈਂਡਰ ਦੇ ਵਿੱਚ ਆਏਗਾ।
ਚੱਲ ਬਾਈ ਓਕੇ ਜਾਨ, ਲਵ you. ਕੋਈ ਸਮਾਨ ਭੁੱਲੇ ਤਾਂ ਨਹੀਂ ਆ, ਚੈੱਕ ਕਰ ਲੈ ਇੱਕ ਵਾਰ। ਚਲ।